ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਲਾਡਲੀਆਂ ਬਰਕਤ ਖਤਮ ਹੋ ਚੁੱਕੀ ਹੈ ਵੀ ਸੀਰੀਜ਼, ਤੇ ਹੁਣ ਕਿਹੜੀ ਨਵੀਂ ਸਟਾਰਟ ਹੋ ਰਹੀ ਹੈ, ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਬਰਕਤ ਵੀਡੀਓ ਵੀ ਸਾਰਿਆਂ ਨੂੰ ਵਧੀਆ ਲੱਗੀ, ਤਾਂ ਉਸਦਾ ਐਂਡ ਵੀ ਬਹੁਤ ਜ਼ਿਆਦਾ ਵਧੀਆ ਹੋਇਆ। ਵਿੱਕੀ ਵੀ ਸੁਧਰ ਗਿਆ ਤੇ ਉਸਦੀ ਮੰਮੀ ਵੀ ਸੁਧਰ ਗਈ ਤੇ ਵਿੱਕੀ ਬਾਹਰ ਚਲਾ ਜਾਂਦਾ ਹੈ। ਉਸ ਟਾਈਮ ਸਟੋਰੀ ਇਮੋਸ਼ਨਲ ਵੀ ਹੋ ਜਾਂਦੀ ਆ। ਬੇਸ਼ੱਕ ਵਿੱਕੀ ਤੇ ਉਸਦੀ ਮੰਮੀ ਪਹਿਲਾਂ ਬਹੁਤ ਜ਼ਿਆਦਾ ਲਾਲਚ ਦਿਖਾਉਂਦੇ ਰਹੇ, ਪਰ ਐਂਡ 'ਤੇ ਜਦ ਉਹ ਬਾਹਰ ਜਾਂਦਾ ਹੈ ਤੇ ਸਾਰੇ ਬੜੇ ਇਮੋਸ਼ਨਲ ਹੁੰਦੇ ਆ ਤੇ ਸਾਰਿਆਂ ਨੂੰ ਦੇਖ ਕੇ ਰੋਣ ਵੀ ਆਉਂਦਾ ਹੈ ਤੇ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ, ਉਹਨਾਂ ਨੂੰ ਵੀ ਫੀਲ ਹੁੰਦਾ ਹੈ, ਕਿਉਂਕਿ ਬਾਹਰ ਜਾਣ ਦਾ ਇੱਕ ਦੁੱਖ ਹੀ ਅਲੱਗ ਹੁੰਦਾ ਹੈ, ਆਪਣੇ ਮਾਂ ਪਿਓ ਤੋਂ ਦੂਰ ਰਹਿਣਾ, ਭੈਣ ਭਰਾਵਾਂ ਤੋਂ ਦੂਰ ਰਹਿਣਾ ਕਮਾਈਆਂ ਕਰਨ ਲਈ। ਤਾਂ ਉਸ ਤੋਂ ਬਾਅਦ ਤੁਸੀਂ ਦੇਖਿਆ ਕਿ Matt Te Parda ਵੀਡੀਓ the we and ਪਹਿਲਾਂ ਤਾਂ ਹੋ ਚੁੱਕਾ ਸੀ, ਫਿਰ ਇੱਕ ਨਿਊ ਐਪੀਸੋਡ ਆਇਆ ਜਿਸ ਵਿੱਚ ਪ੍ਰੀਤ ਲੱਭ ਜਾਂਦੀ ਹੈ ਵਿੱਕੀ ਨੂੰ, ਤਾਂ ਉਸ ਦਾ ਐਂਡ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਵਿੱਕੀ ਵੀ ਸਬਕ ਲੈ ਲੈਂਦਾ ਹੈ ਕਿ ਮੈਂ ਜਿਹੜੀਆਂ ਗਲਤੀਆਂ ਕੀਤੀਆਂ ਏ, ਉਹ ਗਲਤੀਆਂ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਉਹ ਬੱਚਿਆਂ ਨੂੰ ਘਰੇ ਬੁਲਾ ਕੇ ਇਹ ਸਿੱਖਿਆ ਦਿੰਦਾ ਰਹਿੰਦਾ ਏ ਕਿ ਤੁਸੀਂ ਇਹੋ ਜਿਹੇ ਕੰਮਾਂ ਵਿੱਚ ਕਦੀ ਵੀ ਨਾ ਪਿਓ, ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਸੋ ਜਿਹੜੇ ਬੰਦੇ ਨੇ ਠੋਕਰ ਖਾਧੀ ਹੋਵੇ, ਉਸ ਨੂੰ ਹੀ ਸਮਝ ਹੁੰਦੀ ਆ ਕਿ ਕਿਹੜਾ ਰਾਹ ਗਲਤ ਆ ਤੇ ਕਿਹੜਾ ਸਹੀ। ਸੋ ਵਿੱਕੀ ਟਾਈਮ ਨਾਲ ਹੀ ਸੁਧਰ ਜਾਂਦਾ ਹੈ। ਬੇਸ਼ੱਕ ਉਹ ਜੇਲ੍ਹ ਵਿੱਚ ਜਾ ਕੇ ਆਉਂਦਾ ਹੈ 2 ਸਾਲ, ਉਸ ਤੋਂ ਬਾਅਦ ਉਸ ਨੂੰ ਮੱਤ ਆ ਜਾਂਦੀ ਆ ਕਿ ਮੈਂ ਬਹੁਤ ਗਲਤ ਚੱਲ ਰਿਹਾ ਸੀ, ਮੈਂ ਆਪਣੀ ਘਰਵਾਲੀ ਨੂੰ ਵੀ ਤੰਗ ਕਰ ਰਿਹਾ ਸੀ। ਸੋ ਇਸ ਵਿੱਚ ਬੱਬਲੂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਪ੍ਰੀਤ ਨੂੰ ਵਿੱਕੀ ਨਾਲ ਮਿਲਾਉਣ ਲਈ, ਕਿਉਂਕਿ ਤੁਸੀਂ ਦੇਖਿਆ ਵੀਡੀਓ ਵਿੱਚ ਕਿ ਪ੍ਰੀਤ ਗੁਰਦੁਆਰੇ ਵਿੱਚ ਹੀ ਰਹਿ ਰਹੀ ਹੁੰਦੀ ਆ ਤੇ ਉੱਥੇ ਹੀ ਸੇਵਾ ਕਰ ਰਹੀ ਹੁੰਦੀ ਆ ਤੇ ਉੱਥੋਂ ਹੀ ਲੰਗਰ ਪ੍ਰਸ਼ਾਦਾ ਉਹ ਛਕਦੀ ਆ। ਤੇ ਬਬਲੂ ਉਸਦੀ ਸਾਰੀ ਸਟੋਰੀ ਸੁਣਨ ਤੋਂ ਬਾਅਦ ਉਸਦੇ ਪਿੰਡ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਵਿੱਕੀ ਨਾਲ ਬਹਾਨੇ ਨਾਲ ਗੱਲਾਂ ਕਰਦਾ ਹੈ, ਘਰ ਬਾਰੇ ਪੁੱਛਦਾ ਹੈ ਕਿ ਤੁਸੀਂ ਘਰ ਵੇਚਣਾ ਹੈ। ਸੋ ਇਸ ਤਰੀਕੇ ਨਾਲ ਉਹ ਪਤਾ ਲਾ ਕੇ ਆਉਂਦਾ ਹੈ ਕਿ ਇਹ ਮੁੰਡਾ ਸੱਚੀ ਉਹ ਹੀ ਸੁਧਰ ਗਿਆ ਜਾਂ ਨਹੀਂ। ਸੋ ਜਦ ਉਸਨੂੰ ਪਤਾ ਲੱਗਦਾ ਹੈ ਕਿ ਉਸਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਰਿਹਾ ਹੈ, ਤਾਂ ਉਹ ਪ੍ਰੀਤ ਨੂੰ ਲੈ ਕੇ ਉੱਥੇ ਚਲਾ ਜਾਂਦਾ ਹੈ। ਪ੍ਰੀਤ ਪਹਿਲਾਂ ਡਰਦੀ ਹੈ ਕਿ ਜਦੋਂ ਕਿ ਵਿੱਕੀ ਨੇ ਇਹ ਧਮਕੀ ਦਿੱਤੀ ਸੀ ਕਿ ਜਦੋਂ ਮੈਂ ਬਾਹਰ ਆਇਆ ਤਾਂ ਮੈਂ ਤੈਨੂੰ ਸਬਕ ਸਿਖਾਵਾਂਗਾ, ਇਸ ਕਰਕੇ ਪ੍ਰੀਤ ਡਰਦੀ ਹੋਈ ਹੀ ਘਰ ਛੱਡ ਕੇ ਚਲੀ ਗਈ ਸੀ। ਪਰ ਜਦ ਉਹ ਵਿੱਕੀ ਨੂੰ ਮਿਲਦੀ ਆ, ਉਸਦਾ ਬਦਲਿਆ ਰੂਪ ਵੇਖ ਕੇ ਉਸਨੂੰ ਖੁਸ਼ੀ ਵੀ ਹੁੰਦੀ ਆ। ਸੋ ਉਹ ਬਹੁਤ ਵਧੀਆ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਆ ਤੇ ਇਹ ਵੀ ਕਹਿੰਦੇ ਆ ਕਿ ਅਸੀਂ ਕਵਲਵੀਰ ਹੁਣਾਂ ਨੂੰ ਵੀ ਫੋਨ ਕਰ ਦੇਵਾਂਗੇ ਤੇ ਉਹ ਵੀ ਬਹੁਤ ਖੁਸ਼ ਹੋਣਗੇ। ਵਿੱਕੀ ਨੇ ਤਾਂ ਆਸ ਲਾਈ ਹੋਈ ਸੀ ਕਿ ਪ੍ਰੀਤ ਹੁਣ ਮੈਨੂੰ ਮਿਲੇਗੀ ਵੀ ਨਹੀਂ, ਪਰ ਫਿਰ ਵੀ ਜਿਵੇਂ ਰੱਬ ਨੇ ਮਿਲਾਉਣਾ ਹੋਵੇ ਤਾਂ ਮਿਲ ਹੀ ਜਾਂਦਾ। ਜੇ ਅੱਧੀ ਜ਼ਿੰਦਗੀ ਖਰਾਬ ਨਿਕਲ ਗਈ ਤਾਂ ਬਾਕੀ ਦੀ ਤਾਂ ਹੁਣ ਵਧੀਆ ਨਿਕਲੇਗੀ। ਸੋ ਇਸ ਤਰੀਕੇ ਨਾਲ ਵੀਡੀਓ the and ਕੀਤਾ ਜਾਂਦਾ। ਸੋ ਬਰਕਤ ਤੇ Matt Te Parda ਵੀਡੀਓ ਦੋਵੇਂ ਖਤਮ ਹੋ ਚੁੱਕੀਆਂ ਨੇ ਤੇ ਹੁਣ ਨਵੀਂ ਸੀਰੀਜ਼ ਆ ਰਹੀ ਆ। ਇੱਕ ਸੀਰੀਜ਼ ਬਾਰੇ ਜਿਵੇਂ ਕਿ ਆਪਾਂ ਨੂੰ ਜਾਣਕਾਰੀ ਮਿਲੀ ਆ, ਆਪਾਂ ਤੁਹਾਨੂੰ ਦੱਸਦੇ ਆ ਕਿ ਕਵਲਵੀਰ ਨੇ ਆਪਣੀ ਵੀਡੀਓ ਵਿੱਚ ਦੱਸਿਆ ਸੀ ਕਿ ਅਸੀਂ ਹੁਣ ਕਲੰਕ ਦਾ ਸੀਜ਼ਨ 2 ਲੈ ਕੇ ਆਵਾਂਗੇ। ਸੋ ਇੱਕ ਸੀਰੀਜ਼ ਤਾਂ ਇਹ ਚੱਲਣ ਵਾਲੀ ਆ, ਤਾਂ ਦੂਜੀ ਵੀ ਉਹਨਾਂ ਦੀ ਕੋਈ ਅਨਾਉਂਸ ਹੋਏਗੀ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।